ਤੈਨੂੰ ਪਤਾ ਪੁੱਤਰਾ, ਕੱਲ ਤੇਰਾ ਚਾਚੇ ਦੀ ਲੜਾਈ ਹੋ ਗਈ ਓਏ।
ਕਿਵੇਂ ਚਾਚਾ?
ਬਸ ਕਿਵੇਂ ਨਾ, ਬਸ ਤੇਰੇ ਚਾਚਾ ਤੈਨੂੰ ਪਤਾ ਵੀ ਐਡਾ ਸੂਰਮਾ ਬੰਦਾ।
ਅੱਛਾ।
ਉਹ ਯਾਰ ਮਾੜੀ ਜਿਹੀ ਗੱਲ ਸੀ, ਉਹ ਮੈਂ ਭੁੰਡੀ ਤੇ ਬਹਿਣਾ ਸੀ ਯਾਰ।
ਅੱਛਾ।
ਉਹ ਕਹਿੰਦੇ ਨਾ, ਉਹ ਸੀਗੇ ਪਤਾ ਨਹੀਂ ਯਾਰ ਮਰਾਣਾ ਦੇ ਕੇ ਕਿੱਥੋਂ ਦੇ।
ਅੱਛਾ।
ਉਹ ਕਹਿੰਦੇ ਅਸੀਂ ਮੂਹਰੇ ਬਹਿਣਾ।
ਅੱਛਾ ਚਾਚਾ।
ਪਰ ਮੈਂ ਕਿਹਾ ਵੀ ਮੂਹਰੇ ਤਾਂ ਹੁਣ ਜੱਟ ਬੈਠੂਗਾ, ਜੱਟ।
ਅੱਛਾ, ਫੇਰ ਚਾਚਾ?
ਫੇਰ ਕੀ ਯਾਰ, ਤੈਨੂੰ ਪਤਾ ਫਿਰ 15 ਜਣੇ ਸੀ ਘੱਟੋ ਘੱਟ।
15 ਜਣੇ?
ਹਾਂ।
ਅੱਛਾ।
ਤੇ ਆਪਣਾ ਤੈਨੂੰ ਪਤਾ ਹੀ ਆ ਫਿਰ।
ਅੱਛਾ।
ਤੇਰਾ ਚਾਚਾ ਤਾਂ ਤੈਨੂੰ ਫਿਰ ਪਤਾ ਹੀ ਆ, ਕੱਲਾ ਹੀ ਸੂਰਮਾ ਮੈਦਾਨ, ਕੱਲਾ ਹੀ ਮੈਦਾਨ ਫਤਿਹ ਕਰਦਾ ਹੁੰਦਾ।
ਹਾਂ, ਹਾਂ ਚਾਚਾ, ਪਤਾ ਕੱਲਾ।
ਮੈਂ ਕਹਤਾ, ਮੈਂ ਕਿਹਾ ਜੇ ਮਾਂ ਦਾ ਦੁੱਧ ਪੀਤਾ, ਤਾਂ ਜੱਟ ਦੀ ਹਿੱਕ 'ਚ ਵੱਜੋ।
ਅੱਛਾ। ਅੱਛਾ, ਫੇਰ ਚਾਚਾ?
ਸਾਲਿਆਂ ਨੇ ਸਾਰੇ ਨੇ ਪੀਤਾ ਸੀ ਯਾਰ।
ਅੱਛਾ।
ਫਿਰ ਜਿਵੇਂ ਮੂਲੀ ਕੱਦੂਕਸ ਕਰਦੇ ਆ ਨਾ, ਐ ਮੇਰਾ ਕੱਦੂਕਸ ਕਰਤਾ।
ਅੱਛਾ ਚਾਚਾ। ਅੱਛਾ, ਜਾ ਚਾਚਾ।
ਤੇ ਮੈਂ ਕਿਹਾ ਵੀ ਜੇ ਕਿਤੇ ਹੁੰਦੇ ਨਾ ਕੱਲੇ ਕੱਲੇ ਆਉਂਦੇ, ਮੈਂ ਕੱਲੇ ਕੱਲੇ ਦੇ ਨਾਲੇ ਪੱਟਣੇ ਜੁੰਡੇ।
ਅੱਛਾ। ਅੱਛਾ।
ਤੇ ਨਾਲੇ ਮੈਂ ਮੂੰਹ ਤੇ ਥੁੱਕਣਾ ਸੀ ਕੱਲੇ ਕੱਲੇ ਦੇ। ਯਾਰ, ਪਰ ਇੱਕ ਗੱਲ ਆ ਪੁੱਤ।
ਅੱਛਾ ਚਾਚਾ।
ਐਨੇ 15 ਬੰਦੇ ਤੋਂ ਕੁੱਟ ਖਾਣ ਵਾਲੇ ਬੰਦੇ ਨੂੰ ਤਾਂ ਅਵਾਰਡ ਦੇਵੇ ਸਰਕਾਰ।
ਅਵਾਰਡ, ਅਵਾਰਡ, ਸਹੀ ਗੱਲ ਹੈ ਚਾਚਾ, ਸਹੀ ਗੱਲ ਹੈ।
ਐਨੀ ਕੁੱਟ ਖਾ ਕੇ ਬੰਦਾ ਯਾਰ ਸਾਰ ਤਾਂ ਘਰੇ ਆ ਗਿਆ ਤੁਰ ਕੇ ਯਾਰ, ਹੋਰ ਕੀ ਚਾਹੀਦਾ ਯਾਰ?
ਸਹੀ ਗੱਲ ਹੈ ਚਾਚਾ, ਸਹੀ ਗੱਲ ਹੈ।
ਤੇਰੀ ਲੜਾਈ ਹੋ ਜਾ, ਫੋਨ ਮਾਰਿਆ ਕਰ ਆਪਦੇ ਚਾਚੇ ਨੂੰ।
ਚੰਗਾ ਚਾਚਾ, ਚੰਗਾ ਚਾਚਾ।
ਸੂਰਮਾ ਤੇਰਾ ਚਾਚਾ।
ਕੀ ਹੋ ਗਿਆ?
ਐ ਕਰੀਂ, ਮੈਂ ਇੱਕ ਤੇਲ ਜਿਹਾ ਲਿਆਂਦਾ ਡਾਕਟਰ ਔਰਥੋ।
ਅੱਛਾ।
ਹੱਥ ਨੇ ਮਲ ਦੀਂ ਪੁੱਤ ਬਣ ਕੇ ਮੇਰੇ।
ਚੰਗਾ ਚਾਚਾ, ਚੰਗਾ, ਮਲ ਦਿਆਂਗੇ।
ਓਏ ਫਿਰ ਤੈਨੂੰ ਪਤਾ ਪੀੜ ਤਾਂ ਹੁੰਦੀ ਆ ਸੱਟਾਂ ਦੀ। ਹਾਏ ਓਏ।
ਨਾ ਲਿਆ ਕਰ ਪੰਗੇ, ਪਤਾ ਨਹੀਂ ਉਦੋਂ।